ਸੋ ਸਭ ਤੋਂ ਪਹਿਲਾਂ ਤਾਂ ਮੈਂ ਪ੍ਰਭੂ ਯਿਸੂ ਮਸੀਹ ਦੇ ਅਜੀਮ ਤੇ ਬਰਕਤ ਨਾਮ ਵਿੱਚ ਸਭ ਨੂੰ ਸਲਾਮ ਆਖਦਾ। ਸੋ ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਕਿ ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ ਦੇ ਹਲਕਾ ਅਮਲੋਹ ਦੇ ਪਿੰਡ ਬੱਦਲਪੂਹਾ ਦੇ ਸੇਂਟ ਪੌਲ ਹੀਲਿੰਗ ਚਰਚ ਦੇ ਵਿੱਚ ਅੱਜ ਸਾਡੇ ਜਨਰਲ ਸਕੱਤਰ ਪਾਸਟਰ ਭਰਪੂਰ ਜੱਸੀ ਜੀ ਦੇ ਯਤਨਾਂ ਸਦਕਾ, ਅ, ਪਾਸਟਰ ਗੁਰਮੀਤ ਜੀ ਦੀ ਅਗਵਾਈ ਦੇ ਵਿੱਚ ਅੱਜ ਸੀਐਨਐਫ ਦੀ ਮਾਲਵਾ ਜ਼ੋਨ ਦੀ ਡੈਲੀਗੇਸ਼ਨ ਮੀਟਿੰਗ ਦਾ ਆਯੋਜਨ ਕੀਤਾ ਗਿਆ ਔਰ ਉਸ ਮੀਟਿੰਗ ਦੇ ਵਿੱਚ ਅੱਜ ਸਾਡੇ ਸਾਰੇ ਮਾਲਵੇ ਦੇ ਨਾਲ ਸੰਬੰਧਿਤ ਜ਼ਿਲ੍ਹਿਆਂ ਦੇ ਸਾਰੇ ਹੀ ਸੀਐਨਐਫ ਦੇ ਜ਼ਿਲ੍ਹਾ ਪ੍ਰਧਾਨ, ਚੇਅਰਮੈਨ, ਬਲਾਕਾਂ ਦੇ ਪ੍ਰਧਾਨ ਤੇ ਜਿੰਨੇ ਵੀ ਬਾਕੀ ਸਾਡੇ ਮੈਂਬਰ ਨੇ ਸੀਐਨਐਫ ਦੇ, ਉਹ ਇਸ ਜਗ੍ਹਾ ਤੇ ਪਹੁੰਚੇ। ਖਾਸ ਕਰਕੇ ਫ਼ਤਹਿਗੜ੍ਹ ਸਾਹਿਬ ਦੇ ਨਾਲ ਸੰਬੰਧਿਤ ਜਿੰਨੇ ਵੀ ਪਾਸਟਰ ਸਾਹਿਬਾਨ ਸੀਗੇ, ਉਹਨਾਂ ਨੇ ਵੀ ਵਿਸ਼ੇਸ਼ ਤੌਰ ਤੇ ਅੱਜ ਇਸ ਮੀਟਿੰਗ ਵਿੱਚ ਸ਼ਾਮਲ ਹੋ ਕੇ ਅੱਜ ਆਪਣੇ ਇਸ ਜ਼ਿਲ੍ਹੇ ਨਾਲ ਸੰਬੰਧਿਤ ਜਿਹੜੀਆਂ ਉਹਨਾਂ ਨੇ ਮੁਸ਼ਕਲਾਂ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਔਰ ਸਾਡੀ ਸਾਰੀ ਲੀਡਰਸ਼ਿਪ ਨੇ ਜਿਹੜੇ ਪਿਛਲੇ ਦਿਨਾਂ ਵਿੱਚ ਸੀਐਨਐਫ ਵੱਲੋਂ ਕੀਤੇ ਸੰਘਰਸ਼ ਆ ਔਰ ਉਸ ਸੰਘਰਸ਼ ਦੇ ਜਿਹੜੇ ਨਤੀਜੇ ਸੀ, ਉਹਨਾਂ ਉੱਪਰ ਵੀ ਆਪਣੇ ਵਿਚਾਰ ਰੱਖੇ ਨੇ। ਸੋ ਮੈਂ ਸਭ ਤੋਂ ਪਹਿਲਾਂ ਤੇ ਅ, ਪਾਸਟਰ ਗੁਰਮੀਤ ਜੀ ਨੂੰ ਮੁਬਾਰਕਬਾਦ ਦਿੰਦਾ ਕਿ ਸੀਐਨਐਫ ਦੀ ਜਿਹੜੀ ਸਟੇਟ ਕਮੇਟੀ ਔਰ ਕੋਰ ਕਮੇਟੀ ਨੇ ਪਿਛਲੇ ਦਿਨਾਂ ਵਿੱਚ ਮੀਟਿੰਗ ਕਰਕੇ ਜਿਹੜਾ ਮਤਾ ਪਾਇਆ ਸੀ ਕਿ ਕਿ ਉਹਨਾਂ ਨੂੰ ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ ਦੀ ਜਿਹੜੀ ਆ ਜ਼ਿੰਮੇਵਾਰੀ ਦਿੱਤੀ ਜਾਵੇ। ਸੋ ਅੱਜ ਉਹਨਾਂ ਨੂੰ ਜ਼ਿਲ੍ਹਾ ਫ਼ਤਹਿਗੜ੍ਹ ਦਾ ਸੀਐਨਐਫ ਦਾ ਪ੍ਰਧਾਨ ਲਗਾਇਆ ਗਿਆ ਔਰ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਉਹਨਾਂ ਦੇ ਪੂਰੇ ਪਰਿਵਾਰ ਨੂੰ, ਕਿ ਅੱਜ ਉਹ ਸੀਐਨਐਫ ਦੇ ਵਿੱਚ ਜੁਆਇਨ ਕੀਤਾ। ਔਰ ਜਿਹੜਾ ਏਜੰਡਾ ਸੀਐਨਐਫ ਦਾ, ਉਹ ਬੜਾ ਕਲੀਅਰ ਆ ਕਿ ਅ, ਜਿਹੜੇ ਵੀ ਸਾਡੇ ਕਮਿਊਨਿਟੀ ਦੇ ਆਰਥਿਕ, ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਮਸਲੇ ਆ, ਉਹਨਾਂ ਨੂੰ ਅ, ਫ਼ਤਹਿਗੜ੍ਹ ਸਾਹਿਬ ਦੇ ਵਿੱਚ ਇੱਕ ਸੰਘਰਸ਼ ਦੇ ਤੌਰ ਤੇ ਉਹਨਾਂ ਦਾ ਸਮਾਧਾਨ ਲੱਭਣਾ। ਔਰ ਅੱਜ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਸੱਤ ਸੌ ਦੇ ਕਰੀਬ ਪਿੰਡ ਨੇ ਔਰ ਲਗਭਗ ਹਾਲੇ ਅ, ਜਿਹੜੇ ਹਜ਼ਾਰ ਦੇ ਕਰੀਬ ਪਿੰਡਾਂ ਦੇ ਵਿੱਚ ਹੀ ਕਬਰਸਤਾਨ ਨੇ। ਬਾਕੀ ਪਿੰਡਾਂ ਦੇ ਵਿੱਚ ਜਿਹੜੇ ਲੋਕ ਆ, ਉਹ ਕਬਰਸਤਾਨ ਨਾ ਹੋਣ ਕਰਕੇ ਆਪਣੇ ਜਦੋਂ ਉਹਨਾਂ ਦੇ ਭੈਣ ਭਰਾਵਾਂ ਦੀ, ਕਲੀਸਿਆ ਦੇ ਮੈਂਬਰਾਂ ਦੀ, ਜਿਹੜੇ ਸੇਵਕ ਜਿਹੜੇ ਸੇਵਕਾਈ ਕਰਦੇ ਨੇ, ਉਹਨਾਂ ਦੇ ਚਰਚਾਂ ਦੇ ਵਿੱਚ ਡੈਥ ਹੋ ਜਾਂਦੀ ਹੈ, ਉਹਨਾਂ ਨੂੰ ਦਫਨਾਉਣ ਦੇ ਵਿੱਚ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਅੱਜ ਇੱਥੇ ਇਸ ਗੱਲ ਤੇ ਵੀ ਚਰਚਾ ਕੀਤੀ ਗਈ ਕਿ ਆਉਣ ਵਾਲੇ ਦਿਨਾਂ 'ਚ ਅ, ਜਿਹੜਾ ਆ ਪੰਜਾਬ ਲੈਵਲ ਤੇ ਕੋਈ ਅਜਿਹਾ ਸੰਘਰਸ਼ ਉਲੀਕਿਆ ਜਾਵੇ ਜਿਹਦੇ ਨਾਲ ਜਿਹੜਾ ਸ਼ਾਮਲਾਟ ਜ਼ਮੀਨ ਐਕਟ ਦੇ ਤਹਿਤ ਕਬਰਸਤਾਨ ਦੇਣ ਦੀ ਸਰਕਾਰ ਦੀ ਗੱਲ ਆ ਤੇ ਸਰਕਾਰ ਨੂੰ ਮਜਬੂਰ ਕੀਤਾ ਜਾਵੇ ਤਾਂ ਕਿ ਉਹ ਕਬਰਸਤਾਨ ਪਿੰਡਾਂ ਦੇ ਵਿੱਚ ਜਿਹੜੇ ਆ ਉਹ ਪ੍ਰੋਵਾਈਡ ਕੀਤੇ ਜਾਣ, ਸ਼ਹਿਰਾਂ 'ਚ ਵੀ ਜਿੱਥੇ ਜਿੱਥੇ ਵੀ ਹੈ ਨਹੀਂ। ਸੋ ਦੂਸਰਾ ਹੈਗਾ ਕਿ ਅੱਜ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਬੇਰੁਜ਼ਗਾਰੀ ਦਾ ਜਿਹੜੇ ਆ ਨੌਜਵਾਨ ਸਾਹਮਣਾ ਕਰ ਰਹੇ ਨੇ। ਬੇਰੁਜ਼ਗਾਰੀ ਕਰਕੇ ਹੀ ਨੌਜਵਾਨ ਜਿਹੜਾ ਉਹ ਆਪਣਾ ਰਸਤਾ ਭਟਕ ਜਾਂਦਾ ਤੇ ਇੱਧਰ ਉੱਧਰ ਉਹ ਕਈ ਵਾਰੀ ਮਤਲਬ ਬਹੁਤ ਸਾਰੇ ਹੋਰ ਰਸਤਿਆਂ ਨੂੰ ਅਪਣਾ ਕੇ ਆਪਣੀ ਲਾਈਫ ਖਰਾਬ ਕਰਦਾ ਪਿਆ। ਸਰਕਾਰ ਤੋਂ ਮੰਗ ਆ ਕਿ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ ਉਹਨਾਂ ਦੀਆਂ ਨੌਕਰੀ ਦੀ ਕੋਈ ਵਿਵਸਥਾ ਕੀਤੀ ਜਾਵੇ। ਔਰ ਇੱਕ ਹੋਰ ਹੈ ਕਿ ਜਿਹੜੇ ਲੋਕ ਬੇਘਰ ਨੇ ਉਹਨਾਂ ਵਾਸਤੇ ਘਰਾਂ ਦੇ ਲਈ ਕੋਈ ਪ੍ਰਬੰਧ ਕਰੇ, ਕਿਉਂਕਿ ਪਿਛਲੇ ਦਿਨਾਂ 'ਚ ਪ੍ਰਧਾਨ ਮੰਤਰੀ ਗ੍ਰਾਮੀਣ ਆਵਾਸ ਯੋਜਨਾ ਦੇ ਤਹਿਤ ਵੀ ਜਿਹੜਾ ਇੱਕ ਪੋਰਟਲ ਖੋਲ੍ਹਿਆ ਗਿਆ, ਮੈਸੇਜ ਵੀ ਵਾਇਰਲ ਹੋ ਰਿਹਾ। ਸਰਕਾਰ ਨੂੰ ਉਹਦੇ ਤੇ ਵੀ ਸੀਰੀਅਸਲੀ ਕੰਮ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਘਰ ਮਿਲੇ। ਔਰ ਉਸ ਤੋਂ ਇਲਾਵਾ ਅ, ਸਾਡੀ ਇੱਕ ਬੜੀ ਦੇਰ ਤੋਂ ਮੰਗ ਆ ਕਿ ਸਾਨੂੰ ਈਸਟਰ ਦੇ ਮੌਕੇ ਔਰ ਕ੍ਰਿਸਮਸ ਦੇ ਮੌਕੇ ਤੇ ਜਰੂਸ਼ਲਮ ਜਾਣ ਦੇ ਲਈ ਵੀਜ਼ਾ ਪੈਕੇਜ ਜਿਹੜਾ ਸਰਕਾਰ ਦੇਵੇ ਤਾਂ ਕਿ ਸਾਡੇ ਜਿਹੜੇ ਲੋਕ ਆ ਉਹ ਇਹਨਾਂ ਵਿਸ਼ੇਸ਼ ਤਿਉਹਾਰਾਂ ਦੇ ਮੌਕੇ ਤੇ ਪ੍ਰਭੂ ਯਿਸੂ ਮਸੀਹ ਦੀ ਜਨਮ ਸਥਾਨ ਧਰਤੀ ਦੇ ਦਰਸ਼ਨ ਕਰ ਸਕਣ। ਸੋ ਮੈਂ ਇੱਕ ਵਾਰ ਫਿਰ ਅ, ਪਾਸਟਰ ਗੁਰਮੀਤ ਜੀ ਨੂੰ ਇਸ ਵੱਡੀ ਜਿਹੜੀ ਜ਼ਿੰਮੇਵਾਰੀ ਅੱਜ ਉਹਨਾਂ ਨੂੰ ਜਿਲ੍ਹਾ ਫ਼ਤਹਿਗੜ੍ਹ ਸਾਹਿਬ ਦੀ ਦਿੱਤੀ ਆ, ਮੈਂ ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ ਦੇ ਸਾਰੇ ਅ, ਆਪਣੇ ਭਾਈਚਾਰੇ ਨੂੰ ਮੁਬਾਰਕਬਾਦ ਦਿੰਦਾ ਔਰ ਮੈਂ ਆਸ ਕਰਦਾ ਕਿ ਆਉਂਦੇ ਦਿਨਾਂ 'ਚ ਇਸ ਸੰਘਰਸ਼ ਨੂੰ ਹੋਰ ਵੀ ਫ਼ਤਹਿਗੜ੍ਹ ਸਾਹਿਬ 'ਚ ਤੇਜ਼ ਕਰਨਗੇ ਔਰ ਆਪਣੇ ਨਾਲ ਇੱਕ ਮਜ਼ਬੂਤ ਟੀਮ ਜਿਹੜੀ ਆ ਉਹ ਬਣਾਉਣਗੇ, ਕਿਉਂਕਿ ਅੱਜ ਇਹਨਾਂ ਨੂੰ ਅਸੀਂ ਉਹ ਹੱਕ ਦਿੱਤੇ ਆ ਕਿ ਇੱਕ ਆਪਣੀ ਸਟਰੋਂਗ ਟੀਮ ਇੱਥੇ ਖੜ੍ਹੀ ਕਰਨ। Thank you very much.
ਸੋ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਗੁਰਮੀਤ ਸਿੰਘ, ਸੰਤ ਹੀਲਿੰਗ ਚਰਚ ਦੇ ਵੱਲੋਂ, ਸੰਤ ਪੌਲ ਹੀਲਿੰਗ ਚਰਚ ਫ਼ਤਹਿਗੜ੍ਹ ਸਾਹਿਬ ਤੋਂ। ਸੋ ਅੱਜ ਬਹੁਤ ਹੀ ਸੁਭਾਗਾ ਸਮਾਂ ਬਖਸ਼ਿਆ ਪਿਤਾ ਪਰਮੇਸ਼ਵਰ ਨੇ ਕਿ ਸੀਐਨਐਫ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਲਾਰੈਂਸ ਚੌਧਰੀ ਸਾਹਿਬ ਜੀ ਵੱਲੋਂ ਜੋ ਮੈਨੂੰ ਇੱਕ ਬਹੁਤ ਹੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਜਿਲ੍ਹਾ ਫ਼ਤਹਿਗੜ੍ਹ ਸਾਹਿਬ ਦੀ ਅਗਵਾਈ ਕਰਨ ਦੇ ਲਈ ਜੋ ਮੈਨੂੰ ਨਿਯੁਕਤ ਕੀਤਾ ਗਿਆ। ਸੋ ਅੱਜ ਮੈਂ ਇਸ ਸੰਸਥਾ ਦੇ ਨਾਲ ਤਨਦੇਹੀ ਦੇ ਨਾਲ ਜੋ ਵੀ ਮੈਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹ ਪੂਰੀ ਕਰੂੰਗਾ ਤੇ ਪੂਰੇ ਫ਼ਤਹਿਗੜ੍ਹ ਸਾਹਿਬ ਦੇ ਵਿੱਚ ਚਾਰ ਬਲਾਕਾਂ ਵਿੱਚ ਘਰ ਘਰ ਜਾ ਕੇ ਇਸ ਏਜੰਡੇ ਨੂੰ ਲੈ ਕੇ ਜਾਵਾਂਗੇ। ਕਿਉਂਕਿ ਅੱਜ ਲੋੜ ਹੈ, ਸਮੇਂ ਦੀ ਮੰਗ ਹੈ ਕਿ ਅਸੀਂ ਇਕੱਠੇ ਹੋਈਏ ਔਰ ਇਕਜੁੱਟ ਹੋਈਏ ਔਰ ਇਸ ਮਿਸ਼ਨ ਨੂੰ ਅੱਗੇ ਲੈ ਕੇ ਜਾਈਏ ਤਾਂ ਕਿ ਸਾਡੀ ਮਸੀਹ ਕੌਮ ਦਾ ਭਲਾ ਹੋ ਸਕੇ। ਜਿਹੜੇ ਮੁੱਦੇ ਨੇ, ਅਸੀਂ ਇਕਜੁੱਟ ਹੋ ਕੇ ਹੀ ਅੱਗੇ ਲੈ ਕੇ ਰੱਖਾਂਗੇ ਸਰਕਾਰ ਦੇ ਅੱਗੇ, ਤਾਂ ਹੀ ਸਾਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਜੋ ਲੋਕਾਂ ਦੇ ਕੰਮ ਨੇ, ਜ਼ਿੰਮੇਵਾਰੀਆਂ ਨੇ, ਜੋ ਪਰੇਸ਼ਾਨੀਆਂ ਨੇ, ਜਿਵੇਂ ਗ੍ਰੇਵਯਾਰਡ ਦੇ ਬਾਰੇ ਹੈ ਜਾਂ ਹੋਰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜੇ ਅਸੀਂ ਇਕਜੁੱਟ ਹੋਵਾਂਗੇ ਤੇ ਸਾਡੀ ਸਰਕਾਰ ਸੁਣੇਗੀ। ਤੋ ਮੈਂ ਇਹੀ ਆਸ਼ਾ ਦਵਾਉਣਾ ਪ੍ਰਧਾਨ ਜੀ ਨੂੰ ਕਿ ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਗਈ ਹੈ, ਅਸੀਂ ਤਨਦੇਹੀ ਦੇ ਨਾਲ ਇਹ ਜ਼ਿੰਮੇਵਾਰੀ ਪੂਰੀ ਕਰਾਂਗੇ। ਸੋ ਇੰਨਾ ਕਹਿੰਦਾ ਮੈਂ ਧੰਨਵਾਦ।